ਚਿੱਟੇ ਮੈਂ ਵੀ ਪਾਏ ਐ। ਕਈ ਕਾਂਗਰਸ ਵਾਲਿਆਂ ਨੇ, ਬਿੱਟੂ ਜੀ, ਚਿੱਟੀ ਪਗੜੀ ਪਾ ਕੇ, ਚਿੱਟੇ ਲੀੜੇ ਪਾ ਕੇ ਬੁਗਲੇ ਨਹੀਂ ਬਣ ਸਕਦੇ ਸਾਹਿਬ। ਇਹ ਬੁਗਲੇ ਭਗਤ ਹੈ, ਇਹ ਬੁਗਲੇ ਭਗਤ ਹੈ, ਅੰਦਰੋਂ ਕਾਲੇ ਹੈ। ਮੈਂ ਪੁੱਛਣਾ ਚਾਹੁੰਦਾ ਪੰਜਾਬ ਕਾਂਗਰਸ ਦੇ ਬੁਗਲਿਆਂ ਨੂੰ, ਕੁਛ ਦਿਨੇ ਦਾ ਨਵੀਂ ਨਵੀਂ ਪੱਗ ਪਾਉਣ ਲੱਗੇ ਐ ਤੇ ਸਾਰ ਕਈਆਂ ਨੇ ਮਿਲ ਕੇ ਸਫੇਦ ਕਰ ਲਈ ਪਗੜੀ। ਸਾਹਿਬ, ਪਗੜੀ ਸਫੇਦ ਕਰਨ ਨਾਲ ਇਹਨਾਂ ਦਾ ਨਫ਼ਰਤ ਖਤਮ ਨਹੀਂ ਹੋਈ। ਇਹ ਬੁਗਲੇ ਅੰਦਰੋਂ ਕਾਲੇ ਐ। ਸਾਡੇ ਜਿਹੜੇ ਬਿਹਾਰ ਤੇ ਯੂਪੀ ਤੋਂ ਸਾਡੇ ਭਰਾ ਇੱਥੇ ਆਏ ਐ, ਉਹਨਾਂ ਨੂੰ ਕਹਿੰਦੇ ਅਸੀਂ VOTING ਅਧਿਕਾਰ ਹੀ ਨਹੀਂ ਦੇਣਾ। ਆ ਦੋਗਲੀ ਨੀਤੀ, ਆ ਦੋਗਲੀ ਨੀਤੀ ਹੈ। ਲੋਕ ਦੇਖੋ, ਚਿੱਟੇ ਮੈਂ ਵੀ ਪਾਏ ਐ। ਕਈ ਕਾਂਗਰਸ ਵਾਲਿਆਂ ਨੇ, ਬਿੱਟੂ ਜੀ, ਚਿੱਟੀ ਪਗੜੀ ਪਾ ਕੇ, ਚਿੱਟੇ ਲੀੜੇ ਪਾ ਕੇ ਬੁਗਲੇ ਨਹੀਂ ਬਣ ਸਕਦੇ ਸਾਹਿਬ। ਇਹ ਬੁਗਲੇ ਭਗਤ ਹੈ, ਇਹ ਬੁਗਲੇ ਭਗਤ ਹੈ, ਅੰਦਰੋਂ ਕਾਲੇ ਹੈ। ਜਿੰਨੇ ਬਾਹਰੋਂ ਸਫੇਦ ਹੈ ਭੰਡਾਰੀ ਸਾਹਿਬ, ਇਹ ਉਹਨੋਂ ਅੰਦਰੋਂ ਕਾਲੇ ਹੈ। ਇਹਨਾਂ ਦੇ ਦਿਲਾਂ ਦੇ ਅੰਦਰ ਨਫ਼ਰਤ ਭਰੀ ਹੋਈ ਹੈ। ਇਹਨਾਂ ਲੋਕਾਂ ਨੇ ਬੀਜੇਪੀ ਦੇ ਇਲਜ਼ਾਮ ਲਾ ਰਹੇ ਹੈ ਵੀ ਇੱਥੇ ਧਰਮ ਦੇ ਨਾਮ ਤੇ ਪੋਲਰਾਈਜੇਸ਼ਨ ਕਰ ਰਹੀ ਹੈ ਪਾਰਟੀ। ਪਰ ਮੈਂ ਪੁੱਛਣਾ ਚਾਹੁੰਦਾ ਪੰਜਾਬ ਕਾਂਗਰਸ ਦੇ ਉਹਨਾਂ ਲੀਡਰਾਂ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਕਾਂਗਰਸ ਦੇ ਬੁਗਲਿਆਂ ਨੂੰ, ਕੁਛ ਦਿਨੇ ਦਾ ਨਵੀਂ ਨਵੀਂ ਪੱਗ ਪਾਉਣ ਲੱਗੇ ਐ ਤੇ ਸਾਰ ਕਈਆਂ ਨੇ ਮਿਲ ਕੇ ਸਫੇਦ ਕਰ ਲਈ ਪਗੜੀ। ਸਾਹਿਬ, ਪਗੜੀ ਸਫੇਦ ਕਰਨ ਨਾਲ ਇਹਨਾਂ ਦਾ ਨਫ਼ਰਤ ਖਤਮ ਨਹੀਂ ਹੋਈ। ਇਹ ਬੁਗਲੇ ਅੰਦਰੋਂ ਕਾਲੇ ਐ। ਹਿੰਦੂ ਸਿੱਖ ਭਾਈਚਾਰੇ 'ਚ ਢਾਹ ਲਾਉਣ ਦੀ ਕੋਸ਼ਿਸ਼ ਇਹਨਾਂ ਲੋਕਾਂ ਨੇ ਕੀਤੀ, ਉਹਦਾ ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਲੋਕਾਂ ਨੇ ਕਰਨਾ ਹੈ ਵੀ ਇੱਥੇ ਮੈਂ ਸਮਝਦਾ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖਣ ਦੇ ਵਿੱਚ ਜੇ ਇੱਥੇ ਗਿਆਨੀ ਹਰਪ੍ਰੀਤ ਵਰਗੇ, ਜਿਹੜੇ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਸੀਗੇ, ਜੇ ਉਹਨਾਂ ਨੇ ਬਿਆਨ ਨਾ ਦਿੱਤਾ ਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਅੰਦਰ ਹਿੰਦੂ ਸਿੱਖ ਹੋਣਾ ਕੋਈ ਜ਼ਰੂਰੀ ਨਹੀਂ, ਇੱਕ ਜਿਹੜਾ ਪੰਜਾਬ ਨੂੰ ਲੀਡ ਕਰੂਗਾ ਉਹ ਕਾਬਲ ਤੇ ਦਿਆਨਤਦਾਰ ਆਦਮੀ ਹੋਣਾ ਚਾਹੀਦਾ। ਮੈਂ ਸਮਝਦਾ ਇਹਨਾਂ ਕਾਂਗਰਸੀ ਬੁਗਲਿਆਂ ਨੇ ਅੱਗ ਲਾ ਦੇਣੀ ਸੀ ਇੱਥੇ। ਆ ਪੰਜਾਬ ਦੇ ਲੋਕਾਂ ਦਾ ਏਕਾ ਹੈ ਆਪਸ 'ਚ, ਜਿਹਨੂੰ ਇਹ ਲੋਕ ਢਾਹ ਲਾ ਰਹੇ ਹੈ, ਇਹਨਾਂ ਤੋਂ ਬਚੋ। ਕੁਝ ਲੋਕ ਮਿਲ ਜੁਲ ਕੇ ਗੁੰਮਰਾਹ ਕਰ ਰਹੇ ਹੈ। ਇੱਥੇ ਜਲੰਧਰ ਦੇ ਅੰਦਰ ਦੋ ਚਿਹਰੇ ਹੈ, ਦੋ ਚਿਹਰੇ ਇਹਨਾਂ ਦੇ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ। ਇਹਨਾਂ ਦਾ ਧੜ ਇੱਕ ਹੈ, ਇਹਨਾਂ ਦੀ ਬਾਡੀ ਇੱਕ ਹੈ, ਸੋਚ ਇੱਕ ਹੈ, ਚਿਹਰੇ ਦੋ ਹੈ ਸਭ, ਚਿਹਰੇ ਦੋ ਹੈ। ਅੱਜ ਜਲੰਧਰ ਦੇ ਅੰਦਰ ਕੀ ਹੋ ਰਿਹਾ ਹੈ? ਉਹ ਕਹਿੰਦੇ ਆ, ਤੁਸੀਂ ਇਹਨੂੰ ਵੋਟਾਂ ਪਾ ਦਿਓ, ਮੈਨੂੰ ਵੋਟਾਂ ਨਾ ਪਾਓ, ਇਹ ਸਾਡੇ ਵਾਲੇ ਭਾਈਵਾਲ ਨੂੰ ਪਾ ਦਿਓ। ਇੱਥੇ ਕੀ ਹੋ ਰਿਹਾ ਹੈ ਹੁਸ਼ਿਆਰਪੁਰ ਦੇ ਅੰਦਰ? ਉੱਥੇ ਸਮਝੌਤਾ ਹੋ ਗਿਆ ਵੀ ਅਸੀਂ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਤੁਸੀਂ ਵੋਟਾਂ ਇੱਥੇ ਪਾਓ। ਸਭ ਵੋਟ ਖਰਾਬ ਨਾ ਕਰਿਓ, ਵੋਟ ਖਰਾਬ ਨਾ ਕਰਿਓ। ਜੇ ਤੁਸੀਂ ਸਮਝਦੇ ਹੋ ਵੀ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਣਾ ਹੈ, ਤਾਂ ਕਾਂਗਰਸ ਜਿਹੜੀ ਹੈ, ਪੰਜਾਬ ਦੀ ਕਾਂਗਰਸ, ਉਸੇ ਆਮ ਆਦਮੀ ਪਾਰਟੀ ਦਾ ਇੱਕ ਚਿਹਰਾ ਹੈ। ਉਹਨੂੰ ਪਛਾਣੋ, ਗੁੰਮਰਾਹ ਨਾ ਹੋ। ਤੁਹਾਡਾ ਦਿੱਤਾ ਇੱਕ ਇੱਕ ਵੋਟ ਅਗਰ ਜੇ ਕਾਂਗਰਸ ਨੂੰ ਪਾਉਂਦੇ ਹੋ, ਉਹ ਆਮ ਆਦਮੀ ਪਾਰਟੀ ਨੂੰ ਜਾਂਦਾ ਸਾਹਿਬ। ਬਚੋ, ਇਹਨਾਂ ਲੋਕਾਂ ਤੋਂ ਬਚੋ। ਦੋਗਲੇ ਚਿਹਰੇ ਕਦੇ ਵੀ ਕਿਸੇ ਦਾ ਭਲਾ ਨਹੀਂ ਕਰ ਸਕਦੇ। ਇਹ ਲੋਕ ਚਾਹੇ ਆਪਣੇ ਆਪ ਨੂੰ ਜੇ ਕਿਸੇ ਨੇ ਪੱਗ ਪਾ ਰੱਖੀ ਹੈ ਤਾਂ, ਜੇ ਕੋਈ ਬਿਨਾਂ ਪੱਗ ਵਾਲਾ ਹੈ ਤਾਂ, ਹਿਤੈਸ਼ੀ ਕਿਸੇ ਦੇ ਨਹੀਂ ਸਾਹਿਬ। ਇਹ ਲੋਕ, ਮੈਂ ਆਹ ਨਹੀਂ ਕਹਿੰਦਾ ਵੀ ਆ ਹਿੰਦੂ ਨਹੀਂ ਆ ਸਿੱਖ ਨਹੀਂ, ਮੈਂ ਸਮਝਦਾ ਇਹ ਲੋਕ ਪੰਜਾਬੀ ਹੈ ਨਹੀਂ। ਪੰਜਾਬੀਅਤ ਦੀ ਭਾਵਨਾ ਹੀ ਇਹਨਾਂ ਨੂੰ ਨਹੀਂ ਪਤਾ ਵੀ ਪੰਜਾਬੀਅਤ ਦੀ ਭਾਵਨਾ ਇੱਕ ਇਹਦੀ ਪਤਾ ਹੈ, ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਸ ਦੁਆਬੇ ਦੀ ਧਰਤੀ ਤੇ ਖੜ ਕੇ ਇਹ ਲੋਕ ਬੇਵਕੂਫ ਬਣਾਉਣ ਦਾ ਪ੍ਰਯਾਸ ਕਰ ਰਹੇ, ਬਹੁਤ ਹੀ ਕੋਝਾ ਪ੍ਰਯਾਸ ਹੈ।